ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਦੇ ਦਰਸ਼ਨ ਕਰਵਾਉਂਦੇ ਪਏ ਆ। ਜੇ ਦਾਨਾਂ ਦੀ ਗੱਲ ਕਰੀਏ, ਸਭ ਤੋਂ ਮਹਾਨ ਤੇ ਉੱਤਮ ਦਾਨ, ਮਹਾਦਾਨ ਬਲੱਡ ਦਾਨ। ਸਾਥੀਓ, ਇੱਥੇ ਤਸਵੀਰਾਂ ਸਾਂਝੀਆਂ ਕਰਨ ਦਾ ਮਕਸਦ ਇਹ ਵੀ ਹੁੰਦਾ ਕਿ ਗੁਰੂ ਸਾਹਿਬਾਨ ਦੀ ਚਰਨ ਛੋਹ ਧਰਤੀ ਦਰਸ਼ਨ ਦਿਦਾਰੇ ਜਿੱਥੇ ਕਰਨੇ ਆ, ਇਹਦੇ ਨਾਲ ਨਾਲ ਇੱਥੇ ਇੱਕ ਵੱਡੀ ਸੇਵਾ ਚੱਲਦੀ ਹੈ ਬਲੱਡ ਦੀ, ਕਿਉਂਕਿ ਜਿਹੜਾ ਬਲੱਡ ਹੈਗਾ ਆ ਇਹ ਮੈਨ ਟੂ ਮੈਨ ਹੀ ਕੰਮ ਕਰਦਾ। ਇੱਕ ਬਲੱਡ ਦੇ ਨਾਲ ਤਿੰਨ ਜਾਨਾਂ ਬਚਦੀਆਂ। ਅੱਜ ਇੱਥੇ ਬਹੁਤ ਵੱਡੀ ਵਧਾਈ ਦੇ ਪਾਤਰ। ਵੀਰੇ ਜੀ, ਕੀ ਨਾਮ ਜੀ ਆਪਣਾ?
ਗੁਰਮੀਤ ਸਿੰਘ ਬਾਂਗਾ।
ਇਹ ਬੜੀ ਖੁਸ਼ੀ ਵਾਲੀ ਗੱਲ ਹੈ, ਪਹਿਲਾਂ ਤਾਂ ਤੁਹਾਨੂੰ ਵਧਾਈਆਂ ਜੀ।
ਪਰਮਪਿਤਾ ਪਰਮਾਤਮਾ ਦੀ ਕਿਰਪਾ ਨਾਲ ਤਰੇਹਠ ਸਾਲ ਦਾ ਹੋਇਆ ਮੈਂ ਚੌਦਾਂ ਜੂਨ ਨੂੰ, ਤੰਦਰੁਸਤੀ ਦੇ ਤਰੇਹਠ ਸਾਲ, ਉਦੋਂ ਸ਼ੁਕਰਾਨੇ ਵਜੋਂ ਮੈਂ ਆ ਕਰਦਾ ਪਿਆ।
ਤੁਹਾਡੇ ਜੀ। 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 ਇਹ ਕਿੰਨਵੀਂ ਵਾਰ ਦੇ ਚੁੱਕੇ ਬਲੱਡ ਜੀ ਅੱਜ?
ਮ- ਮੈਨੂੰ ਪਤਾ ਨਹੀਂ, ਯਾਦ ਨਹੀਂ ਹੈ।
ਜੀ ਜੀ ਇਹ ਵੀ ਅਣਗਿਣਤ ਵਾਰ ਅੱਜ ਆਪਣੇ ਜਨਮ ਦਿਨ ਦੇ ਉੱਪਰ ਬਲੱਡ ਦਾਨ ਕਰਨ ਲੱਗੇ ਆ। ਦੇਖੋ, ਪਵਿੱਤਰ ਧਰਤੀ ਤੋਂ ਇੱਕ ਬਹੁਤ ਵੱਡਾ ਮੈਸੇਜ ਸਿੱਖਣ ਦਾ ਜਾਂਦਾ। ਇਹ ਸਾਡੇ ਵੀਰ ਬੈਠੇ ਨੇ ਸਰਦਾਰ, ਨੌਜਵਾਨ ਬਲੱਡ ਦਾਨ ਕਰਨ ਦੇ ਲਈ ਪਹੁੰਚੇ ਨੇ, ਇਹਨਾਂ ਦੇ ਵੀ ਬਹੁਤ ਧੰਨਵਾਦੀ। ਬਲੱਡ ਦਾਨ ਕਰਨ ਦੇ ਲਈ ਨੌਜਵਾਨ ਵੀਰ ਦਿਖਾਉਂਦੇ ਨੇ। ਅਕਸਰ ਲੋਕ ਡਰਦੇ ਨੇ, ਜਦ ਤੱਕ ਮੋਟੀ ਸੂਈ ਵੇਖ ਕੇ ਡਰ ਜਾਂਦੇ ਨੇ, ਪਰ ਬਲਵਾਨ ਤੇ ਸੂਰਮੇ ਲੋਕ ਵੀ ਨੇ ਜਿਹੜੇ ਬਲੱਡ ਅਕਸਰ ਹੀ ਤਿੰਨ ਮਹੀਨੇ ਬਾਅਦ ਦਿੰਦੇ ਨੇ। ਇਹ ਬਹੁਤ ਵੱਡੀ ਸੇਵਾ ਜਿਹੜੀ ਹੈਗੀ ਮੰਨੀ ਜਾਂਦੀ ਹੈ। ਜੇ ਬਲੱਡ ਦੀ ਦਾਨ ਕਰੀਏ, ਇਹ ਉੱਤਮ ਮਹਾਦਾਨ ਦਾਨਾਂ ਦੇ ਵਿੱਚੋਂ ਦਾਨ ਮੰਨਿਆ ਗਿਆ। ਇਸ ਬਲੱਡ ਦੇਣ ਦੇ ਨਾਲ ਹਮੇਸ਼ਾ ਤਿੰਨ ਜਾਨਾਂ ਬਚਦੀਆਂ। ਪਵਿੱਤਰ ਧਰਤੀ ਫਤਿਹਗੜ੍ਹ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਆਪ ਜੀ ਨੂੰ ਕਰਵਾਉਂਦੇ ਪਏ ਆ। ਉਹਦੇ ਨਾਲ ਹੀ ਇੱਕ ਵੱਡੀ ਸੇਵਾ ਜਿਹੜੀ ਹੈਗੀ ਹੈ ਇੱਥੇ ਬਕਾਇਦਾ ਬਲੱਡ ਬੈਂਕ ਦੇ ਵੱਲੋਂ ਨਿਭਾਈ ਗਈ ਹੈਗੀ ਹੈ ਤੇ ਇਹ ਨੌਜਵਾਨ ਵੀਰ ਬਲੱਡ ਦੇਣ ਦੇ ਲਈ ਵੀ ਪਹੁੰਚੇ ਨੇ ਤੇ ਇਹਨਾਂ ਦੇ ਬਹੁਤ ਧੰਨਵਾਦੀ ਹਾਂ, ਕਿਉਂਕਿ ਸੂਰਮਿਆਂ ਦਾ ਕੰਮ ਹੈ ਬਲੱਡ ਦੇਣਾ, ਯੋਧਿਆਂ ਦਾ ਕੰਮ ਹੈ ਬਲੱਡ ਦਾਨ ਕਰਨਾ, ਕਿਉਂਕਿ ਬਲੱਡ ਦਾਨ ਕਰਨ ਦੇ ਨਾਲ ਸਾਡੀ ਆਪਣੀ ਮਸ਼ੀਨ ਜਿਹੜੀ ਬਾਡੀ ਦੀ ਬਿਲਕੁਲ ਠੀਕ ਤੇ ਤੰਦਰੁਸਤ ਚੱਲਦੀ ਹੈ। ਜਿਹੜੇ ਵਿਅਕਤੀ ਬਲੱਡ ਨਹੀਂ ਦਿੰਦੇ ਹੈਗੇ, ਉਹਨਾਂ ਦਾ ਅਕਸਰ ਹੀ ਬਲੱਡ ਗਾੜਾ ਹੋ ਜਾਂਦਾ। ਜਦੋਂ ਬਲੱਡ ਗਾੜਾ ਹੋ ਜਾਂਦਾ ਫਿਰ ਕਾਫੀ ਸਮੱਸਿਆਵਾਂ ਦੇ ਵਿੱਚੋਂ ਗੁਜ਼ਰਨਾ ਪੈਂਦਾ, ਹਾਰਟ ਦੀਆਂ ਪ੍ਰੋਬਲਮਾਂ ਇਹ ਬਾਡੀ ਦੇ ਵਿੱਚ ਲੱਗ ਜਾਂਦੀਆਂ ਹੈਗੀਆਂ ਆ, ਹੱਥ ਪੈਰ ਸੌਣ ਲੱਗ ਜਾਂਦੇ ਹੈਗੇ। ਡਾਕਟਰ ਵੀ ਫਿਰ ਸਲਾਹ ਦਿੰਦੇ, ਭਾਈ ਤੇਰਾ ਬਲੱਡ ਬਹੁਤ ਗਾੜਾ ਹੋ ਗਿਆ, ਵੀ ਤੁਸੀਂ ਬਲੱਡ ਦਾਨ ਕਰੋ। ਇਹ ਮਹਾਨ ਦਾਨ ਜਿਹੜਾ ਹੈਗਾ ਆ ਮੰਨਿਆ ਜਾ ਰਿਹਾ। ਸੂਰਮਿਆਂ ਦਾ ਕੰਮ ਹੈ ਬਲੱਡ ਦਾਨ ਕਰਨਾ, ਇਹਨਾਂ ਯੋਧਿਆਂ ਦਾ ਕੰਮ ਹੈ ਬਲੱਡ ਦਾਨ ਕਰਨਾ, ਕਿਉਂਕਿ ਇਸ ਬਲੱਡ ਦੇ ਨਾਲ ਤਿੰਨ ਜ਼ਿੰਦਗੀਆਂ ਬਚਦੀਆਂ ਹੈਗੀਆਂ। ਸਭ ਤੋਂ ਮਹਾਨ ਜਿਹੜਾ ਹੈਗਾ ਆ ਕਾਰਜ ਇਸ ਪਵਿੱਤਰ ਧਰਤੀ ਫਤਿਹਗੜ੍ਹ ਸਾਹਿਬ ਜੀ ਦੀ ਪਵਿੱਤਰ ਧਰਤੀ ਦੇ ਉੱਪਰ ਨਿਭਾਇਆ ਜਾ ਰਿਹਾ। ਬਲੱਡ ਦੇਣ ਦੇ ਲਈ ਆਪਣੇ ਉਡੀਕ ਕਰਦੇ ਨੇ ਕਿ ਕਦੋਂ ਸਾਡਾ ਟਾਈਮ ਆਵੇਗਾ, ਕਦੋਂ ਵਾਰੀ ਲੱਗੇਗੀ। ਬਹੁਤ ਵਧੀਆ ਤੇ ਬੜੀ ਖੁਸ਼ੀ ਵਾਲੀ ਗੱਲ ਹੈਗੀ ਹੈ ਕਿ ਜਿਹੜੇ ਬਲੱਡ ਦਾਨ ਕਰਦੇ ਨੇ, ਇੱਥੋਂ ਬਕਾਇਦਾ ਟੈਸਟਿੰਗ ਰਿਪੋਰਟ ਹੁੰਦੀ ਹੈ। ਜਿਹੜੇ ਬਲੱਡ ਦਾਨ ਕਰ ਸਕਦੇ ਨੇ ਉਹਨਾਂ ਦੇ ਫਾਰਮ ਭਰੇ ਜਾਂਦੇ ਨੇ, ਇਹਨਾਂ ਨੂੰ ਵਿਸ਼ੇਸ਼ ਤੌਰ ਤੇ ਸਰਟੀਫਿਕੇਟ ਵੀ ਦਿੱਤਾ ਜਾਂਦਾ। ਫਿਰ ਫਰੈਸ਼ਮੈਂਟ ਦਾ ਵੀ ਪੂਰਾ ਧਿਆਨ ਰੱਖਿਆ ਜਾਂਦਾ ਹੈਗਾ। ਦੁੱਧ ਵਗੈਰਾ ਸਪੈਸ਼ਲ ਵੇਰਕਾ ਦੇ ਤੇ ਨਾਲ ਕੇਲੇ ਖਿਲਾਏ ਜਾਂਦੇ ਹਨ। ਨੌਜਵਾਨਾਂ ਨੂੰ ਉਤਸ਼ਾਹ ਵੀ ਕੀਤਾ ਜਾ ਰਿਹਾ ਬਲੱਡ ਦੇਣ ਦੇ ਵਾਸਤੇ।
ਮੇਰਾ ਨਾਮ ਸੁਰੇਸ਼ ਹੈ ਜੀ।
ਅੱਜ ਬਲੱਡ ਕੈਂਪ ਦੀ ਸੇਵਾ ਫਤਿਹਗੜ੍ਹ ਸਾਹਿਬ ਠੰਡੇ ਬੁਰਜ ਦੇ ਬਿਲਕੁਲ ਨਜ਼ਦੀਕ ਨਿਭਾਈ ਜਾਂਦੀ ਆ। ਕਿਹੜੀ ਬੈਂਕ ਤੋਂ ਆਏ ਹੋ ਤੇ ਕਿਹੜੇ ਸ਼ਹਿਰ ਚੋਂ ਆਏ ਹੋ?
ਅਸੀਂ ਜੀ ਖਮਾਣੋ ਰਾਮ ਹਸਪੀਟਲ ਰਾਮ ਬਲੱਡ ਸੈਂਟਰ ਤੋਂ ਆਏ ਹਾਂ ਜੀ।
ਜੀ।
ਤੋਂ ਇੱਥੇ ਦਸਵਾਂ ਬਾਰ੍ਹਵਾਂ ਆਪਣਾ ਕੈਂਪ ਹੈ ਜੀ। ਹਰ ਮਹੀਨੇ ਇੱਕ ਦੋ ਕੈਂਪ ਲੱਗਦੇ ਆ ਆਪਣੇ, ਕਿਉਂਕਿ ਇਹ ਫਤਿਹਗੜ੍ਹ ਦਾ ਇਕਲੌਤਾ ਬਲੱਡ ਬੈਂਕ ਹੈ ਜੀ। ਇੱਕ ਸਿਵਲ ਹਸਪੀਟਲ 'ਚ ਹੈ, ਇੱਕ ਆਪਣਾ ਇਹ ਬਲੱਡ।
ਬਹੁਤ ਵਿਅਕਤੀ ਦੇਖਿਆ ਕਿ ਬਲੱਡ ਦੇਣ ਤੋਂ ਅਜੇ ਡਰਦੇ ਨੇ ਕਿਤੇ ਨਾ ਕਿਤੇ। ਉਹਨਾਂ ਦਾ ਡਰ ਚੱਕੋ, ਕਿਉਂਕਿ ਇਹ ਤਾਂ ਸੇਵਾ ਹੈਗੀ ਬਹੁਤ ਬੜੀ। ਜੀ
ਦੇਖੋ ਜੀ, ਇਹ ਸਭ ਤੋਂ ਵੱਡੀ ਸੇਵਾ ਹੈ ਜੀ, ਕਿਉਂਕਿ ਇਹ ਚੀਜ਼ ਇਹੋ ਜਿਹੀ ਹੈ ਜੀ, ਇਹ ਕਿਸੇ ਹੋਰ ਚੀਜ਼ ਤੋਂ ਮਿਲ ਹੀ ਨਹੀਂ ਸਕਦੀ ਜੀ। ਇਹ ਤਾਂ ਮੈਨ ਟੂ ਮੈਨ ਹੀ ਮਿਲੂਗੀ ਜੀ।
ਜੀ।
ਤਾਂ ਕਈਆਂ ਨੂੰ ਇਹ ਵਹਿਮ ਰਹਿੰਦਾ ਹੈ ਕਿ ਕਿਉਂਕਿ ਉਹ ਆਪਣੀ ਇੱਕ ਇੱਕ ਯਾਨੀ ਕਿ ਬਲੱਡ ਡੋਨੇਟ ਕਰਕੇ ਤਿੰਨ ਜ਼ਿੰਦਗੀਆਂ ਬਚਾ ਸਕਦੇ ਹੈ।
ਜੀ। ਜੀ।
ਕਈਆਂ ਨੂੰ ਇਹ ਵਹਿਮ ਰਹਿੰਦਾ ਹੈ ਜੀ, ਪਤਾ ਨਹੀਂ ਮੇਰਾ ਬਲੱਡ ਕਮ ਨਾ ਹੋ ਜੇ, ਕੁਛ ਮੇਰੇ ਹੋ ਨਾ ਜੇ, ਜਾਂ ਸੂਈ ਤੋਂ ਡਰਦੇ ਹੈ ਜੀ ਕਈ ਤੋਂ।
ਜੀ ਜੀ
ਲੇਕਿਨ ਐਸਾ ਕੁਛ ਵੀ ਨਹੀਂ ਹੈ ਜੀ, ਕਿਉਂਕਿ ਅਗਰ ਉਹ ਡੋਨੇਸ਼ਨ ਦੇ ਰਹੇ ਹੈ, ਉਹਨਾਂ ਦਾ ਖੁਦ ਦਾ ਵੀ ਬੈਨੀਫਿਟ ਹੈ ਜੀ, ਕਿਉਂਕਿ ਉਹਨਾਂ ਦੇ ਸਾਰੇ ਇੱਕ ਤੋਂ ਬੋਡੀ ਦੇ ਟੈਸਟ ਹੁੰਦੇ ਹੈ ਜੀ।
ਜੀ। ਜੀ।
ਠੀਕ ਹੈ ਜੀ। ਔਰ ਦੂਜਾ ਖੂਨ ਗਾੜਾ ਨਹੀਂ ਹੁੰਦਾ ਟਾਈਮ ਟੂ ਟਾਈਮ, ਯਾਨੀ ਕਿ ਉਹ ਯਾਨੀ ਕਿ ਹਾਰਟ ਦੀ ਪ੍ਰੋਬਲਮ ਤੋਂ ਬਚੇ ਰਹਿੰਦੇ ਹੈ। ਨਹੀਂ ਤਾਂ ਮਾਈਂਡ ਦੀ ਪ੍ਰੋਬਲਮ, ਹਾਰਟ ਦੀ ਪ੍ਰੋਬਲਮ, ਕਾਫੀ ਕੁਛ ਯਾਨੀ ਕਿ ਉਸ ਨੂੰ ਹੁੰਦਾ ਹੈ ਜੀ।
ਕਿੰਨਵਾਂ ਕੈਂਪ ਇੱਥੇ ਲਗਾਇਆ ਜਾ ਰਿਹਾ ਜੀ? ਫਤਿਹਗੜ੍ਹ ਸਾਹਿਬ ਜੀ ਦੀ ਪਵਿੱਤਰ ਸਥਾਨ ਦੀ ਗੱਲ ਕਰੀਏ, ਕਿੰਨਵਾਂ ਕੈਂਪ ਇੱਥੇ?
ਇਹ ਬਾਰ੍ਹਵਾਂ ਚੌਦ੍ਹਵਾਂ ਕੈਂਪ ਹੈ ਜੀ ਅਭੀ ਐਕੂਰੇਟ।
ਜੀ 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 ਜੀ। ਇਹ ਬੜਾ ਉਤਸ਼ਾਹ ਆ ਨੌਜਵਾਨਾਂ ਦੇ ਅੰਦਰ, ਜਿਹੜੇ ਆਪਣੇ ਜਨਮ ਦਿਨ ਨੂੰ ਵੀ ਇੱਥੇ ਮਨਾਉਣ ਆਉਂਦੇ ਨੇ।
ਜਬ
ਦੇਖੋ, ਜਨਮ ਦਿਨ ਤਾਂ ਆਪਾਂ ਨੇ ਮਨਾਉਂਦੇ ਹੀ ਆ ਕਿਤੇ ਨਾ ਕਿਤੇ, ਪਰ ਉਹ ਮਹਾਨ ਲੋਕ ਹੈ ਜਿਹੜੇ ਆਪਣਾ ਜਨਮ ਦਿਨ ਫਤਿਹਗੜ੍ਹ ਸਾਹਿਬ ਜੀ ਦੀ ਪਵਿੱਤਰ ਸਥਾਨ ਧਰਤੀ ਤੇ ਆਉਂਦੇ ਨੇ ਔਰ ਬਲੱਡ ਦਾਨ ਕਰਦੇ ਨੇ।
ਬਿਲਕੁਲ ਜੀ, ਬਿਲਕੁਲ। ਇਹ ਤਾਂ ਜੀ ਤੁਹਾਨੂੰ ਵੀ ਪਤਾ ਹੈ ਜੀ, ਇਸ ਇੱਥੇ ਯਾਨੀ ਕਿ ਜਨਮ ਦਿਨ ਮਨਾਇਆ ਔਰ ਉੱਪਰ ਸੇ ਬਲੱਡ ਦਾਨ ਦਿੱਤਾ, ਤੇ ਇਹ ਤਾਂ ਸਭ ਸੇ ਬੜਾ ਦਾਨ ਹੈ ਜੀ। ਅਬ ਬਾਂਗਾ ਜੀ ਨੇ ਤਰੇਹਠਵਾਂ ਜਨਮ ਦਿਨ ਇੱਥੇ ਮਨਾਇਆ ਜੀ।
ਜੀ, ਬੜੀ ਖੁਸ਼ੀ ਵਾਲੀ ਗੱਲ ਹੈਗੀ ਹੈ ਕਿ ਬਲੱਡ ਦਾਨ ਕਰਨਾ ਹੈਗਾ, ਕਿਉਂਕਿ ਬਲੱਡ ਦੀ ਕੀਮਤ ਉਦੋਂ ਪਤਾ ਲੱਗਦੀ ਜਦੋਂ ਕਿਤੇ ਘਰ ਦੇ ਵਿੱਚ ਬਲੱਡ ਲੈਣਾ ਪੈਂਦਾ।
ਜਦੋਂ ਡਾਕਟਰ ਕਹਿ ਦਿੰਦਾ ਕਿ ਜੀ ਬਸ ਬਸ, ਜਦੋਂ ਡਾਕਟਰ ਕਹਿੰਦਾ ਜੀ ਜਾਓ ਔਰ ਬਲੱਡ ਲੈ ਕੇ ਆਓ ਜੀ, ਔਰ ਫਿਰ ਬਲੱਡ ਬੈਂਕ ਵਾਲੇ ਕਹਿੰਦੇ ਜੀ ਦੋ ਬੰਦੇ ਯਾਨੀ ਕਿ ਰਿਪਲੇਸ ਕਰਵਾਓ।
ਜੀ ਜੀ।
ਅਸੀਂ ਯਾਨੀ ਕਿ ਉਸ ਨੂੰ ਬਿਨਾਂ ਰਿਪਲੇਸਮੈਂਟ ਦੇ ਬਲੱਡ ਡੋਨੇਟ ਕਰਵਾਤੇ ਉਧਰ ਕਰਵਾਤੇ हैं ਜੀ।
ਇਹ ਗੁਰੂ ਘਰ ਦੀ ਜੇ ਗੱਲ ਕਰੀਏ, ਸਾਰੀ ਮੈਨੇਜਮੈਂਟ ਬੜਾ ਸਾਥ ਦਿੰਦੀ ਹੋਵੇਗੀ, ਕਿਉਂਕਿ ਬੜਾ ਕੈਂਪ ਜਿਹੜਾ।
ਬਿਲਕੁਲ ਜੀ, ਬਿਲਕੁਲ। ਇਨ- ਇਹਨਾਂ ਦੇ ਸਹਿਯੋਗ ਤੋਂ ਬਿਨਾਂ ਤਾਂ ਕੁਝ ਹੋ ਹੀ ਨਹੀਂ ਸਕਦਾ ਜੀ, ਹੈਂ, ਕਿਉਂਕਿ ਮੈਨੇਜਰ ਸਾਹਿਬ ਔਰ ਸਾਰੀ ਟੀਮ ਆਪਣੇ ਉੱਤੇ ਯਾਨੀ ਕਿ ਉਹ ਉੱਤੇ ਕੇ ਅੰਦਰੋਂ ਹੀ ਚਾਪ ਨਹੀਂ ਲੱਗ- ਆ ਜਾਂਦਾ ਹੈ ਆਪਣਾ।
ਜੀ। ਪੂਰੀ ਸੇਵਾ ਤੁਹਾਡੀ ਵੀ ਕਰਦੇ ਹੈਗੇ ਆ ਜੇ ਲੰਗਰ ਪ੍ਰਸ਼ਾਦੇ ਦੀ, ਕਿਉਂਕਿ ਪਰਮਿਸ਼ਨ ਦੇਣੀ ਆ ਗੁਰੂ ਘਰ ਵੱਲੋਂ।
ਪੂਰੀ ਸੇਵਾ ਕਰਦੀ ਹੈ।
ਗੁਰੂ ਘਰ ਦੀਆਂ ਬੜੀਆਂ ਜ਼ਿੰਮੇਵਾਰੀਆਂ ਹੁੰਦੀਆਂ ਜੀ।
ਔਰ ਅਸੀਂ ਵੀ ਕਿਸੇ ਨੂੰ ਵੀ ਲੋੜ ਹੁੰਦੀ ਹੈ, ਬਤਾ ਦਿੰਦੇ ਕਿ ਇਸੇ ਕੋਲ ਟੈਸਟਾਂ ਦੀ ਵੀ ਫੀਸ ਨਹੀਂ ਹੈ, ਉਸ ਨੂੰ ਫ੍ਰੀ ਆਫ ਕੋਸਟ ਦਿੰਦੇ ਹਾਂ ਜੀ। ਤੁਸੀਂ ਯਾਨੀ ਕਿ ਖੁਦ ਪਤਾ ਕਰ ਸਕਦੇ ਹੋ ਜੀ ਇਹਨਾਂ ਤੋਂ, ਕਿਉਂਕਿ ਅਸੀਂ ਕਹਿੰਦੇ ਕਿ ਭਈ ਉੱਥੇ ਆਓ ਜੀ ਰਾਮ ਬਲੱਡ ਸੈਂਟਰ।
ਜੀ।